ਹੁਣ ਰਾਸ਼ਨ ਵੰਡਣ ਵਾਲਾ ਡੀਪੂ ਹੋਲਡਰ ਤੁਹਾਡੇ ਨਾਲ ਘਪਲਾ ਨਹੀਂ ਕਰ ਸਕਦਾ। ਕਈ ਵਾਰ ਕੀ ਹੁੰਦਾ ਕਿ ਆਪਾਂ ਰਾਸ਼ਨ ਲੈਣ ਜਾਂਦੇ ਹਾਂ ਤੇ ਆਪਾਂ ਨੂੰ ਰਾਸ਼ਨ ਨਹੀਂ ਮਿਲਦਾ ਤੇ ਕਹਿ ਦਿੰਦਾ ਕਿ ਤੁਹਾਡਾ ਰਾਸ਼ਨ ਆਇਆ ਹੀ ਨਹੀਂ। ਤਾਂ ਹੁਣ ਤੁਹਾਨੂੰ ਮੈਂ ਦੋ ਤਿੰਨ ਤਰੀਕੇ ਇਹੋ ਜਿਹੇ ਦੱਸਣ ਲੱਗਾ ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜੂ ਕਿ ਤੁਹਾਡਾ ਰਾਸ਼ਨ ਆਇਆ ਜਾਂ ਫਿਰ ਨਹੀਂ ਆਇਆ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਜੇ। ਜੇਕਰ ਤੁਸੀਂ ਨੌਲੇਜ ਵਾਲੀਆਂ ਇਹੋ ਜਿਹੀਆਂ ਵੀਡੀਓ ਵੇਖਣੀਆਂ ਨੇ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਓ। ਕਈ ਵਾਰ ਕੀ ਹੁੰਦਾ ਕਿ ਆਪਾਂ ਰਾਸ਼ਨ ਲੈਣ ਜਾਂਦੇ ਆਂਗੇ, ਆਪਣਾ ਰਾਸ਼ਨ ਆਇਆ ਹੁੰਦਾਗਾ ਤੇ ਬਾਅਦ ਦੇ ਵਿੱਚ ਆਪਾਂ ਨੂੰ ਡੀਪੂ ਹੋਲਡਰ ਕਹਿ ਦਿੰਦਾ ਕਿ ਤੁਹਾਡਾ ਰਾਸ਼ਨ ਆਇਆ ਹੀ ਨਹੀਂ, ਤੇ ਆਪਾਂ ਨੂੰ ਫੇਰ ਪਤਾ ਲੱਗਦਾ ਕਿ ਆਪਣਾ ਰਾਸ਼ਨ ਆਇਆ ਜ਼ਰੂਰ ਸੀ ਪਰ ਡੀਪੂ ਹੋਲਡਰ ਜਿਹੜਾ ਘਪਲਾ ਕਰ ਗਿਆ, ਖਾ ਗਿਆ। ਤਾਂ ਹੁਣ ਕੋਈ ਵੀ ਹੈ ਜਿਹੜਾ ਘਪਲਾ ਨਹੀਂ ਕਰ ਸਕੂਗਾ ਤੇ ਨਾ ਹੀ ਤੁਹਾਡਾ ਕੋਈ ਰਾਸ਼ਨ ਖਾ ਸਕੂਗਾ। ਤਾਂ ਇਹਦੇ ਲਈ ਕਰਨਾ ਕੀ ਪਊਗਾ? ਤੁਹਾਡੇ ਕੋਲ ਇੱਕ ਤਾਂ ration card ਹੋਣਾ ਚਾਹੀਦਾਗਾ ਜਿਹੜਾ ਤੁਹਾਡੇ ਕੋਲ ਹੈਗਾਗਾ, ਤਾਂ ਉਹਦਾ ਨੰਬਰ ਪਤਾ ਹੋਣਾ ਚਾਹੀਦਾ। ਤਾਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਤੁਸੀਂ ਪਤਾ ਕਰ ਸਕਦੇ ਹੋ ਕਿ ਤੁਹਾਡਾ ਰਾਸ਼ਨ ਆਇਆ ਸੀਗਾ, ਜੇਕਰ ਆਇਆ ਸੀ ਤਾਂ ਉਹ ਕਦੋਂ ਵੰਡਿਆ ਗਿਆ ਤੇ ਕਿਹਨੂੰ ਵੰਡਿਆ ਗਿਆ। ਤਾਂ ਆਜੋ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਹਾਡੇ ਕੋਲ ਇੱਕ ਫੋਨ ਹੋਣਾ ਚਾਹੀਦਾ, ਫੋਨ ਦੇ ਵਿੱਚ ਨੈੱਟ ਹੋਣਾ ਚਾਹੀਦਾ। ਤੇ ਜਾਣਾ ਤੁਸੀਂ ਆਪਣੇ ਕਿਸੇ ਵੀ ਫੋਨ ਦੇ ਬਰਾਊਜ਼ਰ ਦੇ ਵਿੱਚ, ਜਿਹੜਾ ਵੀ ਤੁਹਾਡੇ ਕੋਲ ਹੈਗਾ, ਕ੍ਰੋਮ ਹੈਗਾ, ਜੋ ਵੀ ਹੈਗਾ। ਤਾਂ ਗੂਗਲ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਇੱਥੇ ਸਰਚ ਕਰਾਂਗੇ IMPDS। ਤਾਂ ਇਹ ਵਾਲੀ ਸਪੈਲਿੰਗ ਤੁਸੀਂ ਧਿਆਨ ਦੇ ਨਾਲ ਦੇਖ ਲਓ। ਤਾਂ ਇਹ ਗਵਰਨਮੈਂਟ ਦੀ ਪਹਿਲੀ ਵੈਬਸਾਈਟ ਆਪਣੇ ਕੋਲੇ ਆ ਗਈ IMPDS sale. ਤਾਂ ਇਹਦੇ ਉੱਤੇ ਆਪਾਂ ਓਕੇ ਕਰ ਦਾਂਗੇ। ਥੋੜਾ ਜਿਹਾ ਟ੍ਰੈਫਿਕ ਹੋਣ ਕਰਕੇ ਕਈ ਵਾਰ ਵੈਬਸਾਈਟ ਹੈ ਥੋੜਾ ਜਿਹਾ ਲੇਟ ਖੁੱਲਦੀ ਆ, ਤਾਂ ਤੁਸੀਂ ਵੇਟ ਜ਼ਰੂਰ ਕਰ ਲਿਓ। ਤੇ ਇਹ ਵਾਲੀ ਵੈਬਸਾਈਟ ਆ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਪਹਿਲੀ ਆਪਸ਼ਨ ਆਊਗੀ IMPDS, ਤਾਂ ਇਹਦੇ ਉੱਤੇ ਤੁਸੀਂ ਕਰ ਦੇਣਾ ਓਕੇ। ਓਕੇ ਕਰਨ ਤੋਂ ਬਾਅਦ ਆਪਣੇ ਕੋਲ ਇਹ ਵੈਬਸਾਈਟ ਆ ਜਿਹੜੀ ਖੁੱਲ੍ਹ ਆਈ। ਤਾਂ ਥੱਲੇ ਜਾਣਾਗਾ, ਇੱਥੇ ਸਾਰੇ ਆਲ ਇੰਡੀਆ ਦਾ ਪਤਾ ਲੱਗਦਾ। ਤਾਂ ਥੱਲੇ ਜਾਣਾਗਾ, ਥੱਲੇ ਜਾਣ ਤੋਂ ਬਾਅਦ ਇੱਥੇ ਆਪਣੇ ਕੋਲ ਇੱਕ ਆਪਸ਼ਨ ਦਿੱਤੀ ਹੋਈ ਆ ration card ਟ੍ਰਾਂਜੈਕਸ਼ਨ। ਤਾਂ ਇਸ ਜਿਹੜਾ ration card ਟ੍ਰਾਂਜੈਕਸ਼ਨ ਦੇ ਉੱਤੇ ਓਕੇ ਕਰ ਦੇਣਾ। ਆਪਣਾ ration card ਨੰਬਰ ਆ ਜਿਹੜਾ ਇਹਦੇ ਵਿੱਚ ਪਹਿਲੇ ਖਾਨੇ ਦੇ ਵਿੱਚ ਭਰ ਲੈਣਾ। ਭਰਨ ਤੋਂ ਬਾਅਦ ਆ ਇੱਥੇ ਕੈਪਚਾ ਆ ਗਿਆ, ਤਾਂ GUJE57, ਜਿਵੇਂ ਜਿਵੇਂ ਸੇਮ ਵੱਡੇ ਛੋਟੇ ਅੱਖਰ ਲਿਖੇ ਉਵੇਂ ਲਿਖਣ ਤੋਂ ਬਾਅਦ ਇੱਥੇ ਕਰ ਦੇਣਾ ਸਬਮਿਟ। ਜਦੋਂ ਹੀ ਤੁਸੀਂ ਸਬਮਿਟ ਕਰੋਗੇ ਤਾਂ ਇੱਥੇ ਤੁਹਾਡੀ ਟ੍ਰਾਂਜੈਕਸ਼ਨ ਡਿਟੇਲ ਆ ਜਾਊ ਕਿ ration card ਆ ਜਿਹੜਾ ਉਹ ਇਸ ਦਿਨ ਵਰਤਿਆ ਗਿਆ, ਆਹ ਨੰਬਰ ਆਗਾ, ਇਸ ਦਿਨ ਸੇਲ ਹੋਈ ਆ ਤੇ ਇੰਨਾ ਜਿਹੜਾ ਰਾਸ਼ਨ ਵਗੈਰਾ ਆਇਆ ਸੀ, ਤੇ ਕੱਲੇ ਕੱਲੇ ਕਾਲਮ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਡਿਟੇਲ ਆ ਜਿਹੜੀ ਉਹ ਆ ਜਾਊਗੀ। ਜੇਕਰ ਫੇਰ ਵੀ ਤੁਹਾਡਾ ration card ਇੱਥੇ ਆਇਆ ਹੋਇਆ ਤੇ ਤੁਹਾਨੂੰ ਡੀਪੂ ਹੋਲਡਰ ਨਹੀਂ ਦੇ ਰਿਹਾ, ਤਾਂ ਮੈਂ ਤੁਹਾਨੂੰ ਦੋ ਤਿੰਨ ਨੰਬਰ ਵੀ ਦੱਸਣ ਲੱਗਿਆਗਾ। ਇੱਕ ਹੈਗਾ 1800 361 313 ਤੇ ਇੱਕ ਹੈਗਾ 1967, ਇੱਕ ਹੈਗਾ 14445। ਤਾਂ ਇਹ ਤੁਸੀਂ ਨੰਬਰ ਵੀ ਨੋਟ ਕਰਕੇ ਰੱਖ ਸਕਦੇ ਹੋ। NFSA national ਜਿਹੜਾ ਕਿ ਫੂਡ ਸਿਕਿਉਰਿਟੀ ਦਾ ਇਹ ਨੰਬਰ ਹੈਗਾਗਾ, ਤੁਸੀਂ ਇਹਨਾਂ ਨੂੰ ਕਾਲ ਕਰਕੇ ਆਪਣੇ ਡੀਪੂ ਹੋਲਡਰ ਦੀ ਸ਼ਿਕਾਇਤ ਵੀ ਕਰ ਸਕਦੇ ਹੋ ਜੇਕਰ ਤੁਹਾਡੇ ਨਾਲ ਉਹ ਰਾਸ਼ਨ ਦੇ ਵਿੱਚ ਘਪਲਾ ਕਰਦਾ, ਘੱਟ ਵੱਧ ਰਾਸ਼ਨ ਦਿੰਦਾ ਜਾਂ ਫਿਰ ਤੁਹਾਨੂੰ ਰਾਸ਼ਨ ਦਿੰਦਾ ਹੀ ਨਹੀਂਗਾ, ਤਾਂ ਤੁਸੀਂ ਇਸ ਜਿਹੜੇ ਨੰਬਰ ਦਿੱਤੇ ਹੋਏ ਆ ਇਹਨਾਂ ਦੇ ਉੱਤੇ ਉਸ ਦੀ ਸ਼ਿਕਾਇਤ ਕਰ ਸਕਦੇ ਹੋ। ਤੇ ਪਹਿਲਾ ਮੈਥਡ ਮੈਂ ਤੁਹਾਨੂੰ ਦੱਸਤਾ ਕਿ ਕਿਸ ਤਰੀਕੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਰਾਸ਼ਨ ਆਇਆ ਸੀਗਾ ਤਾਂ ਉਹ ਕਿੱਥੇ ਵੰਡਿਆ ਗਿਆ, ਕਦੋਂ ਵੰਡਿਆ ਗਿਆ, ਤਾਂ ਤੁਹਾਨੂੰ ਕੱਲੀ ਕੱਲੀ ਡਿਟੇਲ ਉਹਦੇ ਵਿੱਚ ਮਿਲ ਜਾਣੀ ਆ। ਤੇ ਦੂਸਰੇ ਨੰਬਰ ਮੈਂ ਦੁਬਾਰਾ ਵੀ ਦੁਹਰਾ ਦਿੰਨਾਗਾ, 1800 361 313 ਤੇ ਦੂਸਰਾ ਹੈਗਾ 1967 ਤੇ ਤੀਜਾ ਹੈਗਾ 14445। ਇਹ ਵਾਲੇ ਨੰਬਰ ਤੁਸੀਂ ਸੇਵ ਕਰਕੇ ਰੱਖ ਲਓ, ਕਿਉਂਕਿ ਕੋਈ ਵੀ ਗਰੀਬ ਦਾ ਹੱਕ ਜਿਹੜਾ ਕਿ ਉਹ ਨਹੀਂ ਮਾਰ ਸਕਦਾ। ਜੇਕਰ ਤੁਹਾਨੂੰ ਰਾਸ਼ਨ ਮਿਲਦਾਗਾ ਤਾਂ ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਵੀ ਕਾਲ ਕਰ ਸਕਦੇ ਹੋ। ਪਹਿਲਾਂ ਤੁਸੀਂ ਆਪਣਾ ਉਸ ਵੈਬਸਾਈਟ ਦੇ ਉੱਤੇ ਜਾ ਕੇ ਚੈੱਕ ਕਰਨਾ ਕਿ ਤੁਹਾਡਾ ਰਾਸ਼ਨ ਆਇਆ ਸੀ ਤਾਂ ਉਹ ਕਿਹਨੂੰ ਵੰਡਿਆ ਗਿਆ। ਜੇਕਰ ਨਹੀਂ ਇੱਥੇ ਵੰਡਿਆ ਗਿਆ ਤਾਂ ਤੁਸੀਂ ਸਮਝੋ ਕਿ ਤੁਹਾਡਾ ਰਾਸ਼ਨ ਆਇਆ ਹੀ ਨਹੀਂਗਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ।